ਕੁਝ ਸਮੇਂ ਪਹਿਲਾਂ ਗੁਰਦੁਆਰਾ ਦੀਵਾਨ ਸਥਾਨ ਦੇ ਵਿੱਚ ਸਿੱਖ ਜਥੇਬੰਦੀਆਂ ਵੱਲੋਂ ਇੱਕ ਪ੍ਰੈਸ ਵਾਰਤਾ ਕੀਤੀ ਗਈ ਸੀ, ਜਿਸ ਦੇ ਵਿੱਚ ਉਹਨਾਂ ਨੇ ਭਗਵਾਨ ਵਾਲਮੀਕੀ ਚੌਂਕ ਵਿਖੇ ਵਾਪਰੇ ਮੁੱਦੇ ਨੂੰ ਲੈ ਕੇ ਸਿੱਖ ਤਾਲਮੇਲ ਕਮੇਟੀ ਦੇ ਉੱਤੇ ਕੁਝ ਗੰਭੀਰ ਆਰੋਪ ਲਗਾਏ ਸੀ। ਮੇਰੇ ਨਾਲ ਇਸ ਵੇਲੇ ਪਰਦੇਸੀ ਸਰ ਮੌਜੂਦ ਹਨ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਤੁਹਾਡੇ ਉੱਤੇ ਕਈ ਤਰ੍ਹਾਂ ਦੇ ਆਰੋਪ ਜਿਹੜੇ ਨੇ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਲਗਾਏ ਗਏ, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਜਿਹੜੇ ਆਰੋਪ ਲਾਏ, ਉਹਦਾ ਮੇਨ ਮਤਲਬ ਹੈ ਸਿੱਖ ਕੌਮ ਦੀ ਚੜ੍ਹਦੀ ਕਲਾ ਲਈ ਸਿੱਖ ਤਾਲਮੇਲ ਕਮੇਟੀ ਕੰਮ ਕਰਦੀ ਏ, ਤੇ ਜਦੋਂ ਸਿੱਖ ਤਾਲਮੇਲ ਕਮੇਟੀ ਸਿੱਖੀ ਲਈ ਕੰਮ ਕਰਦੀ, ਗੁਰੂ ਸਾਹਿਬ ਨੇ ਸਿੱਖ ਤਾਲਮੇਲ ਕਮੇਟੀ ਦਾ ਨਾਮ ਹੀ ਓਨਾ ਹੀ ਉੱਚਾ ਕਰ ਦਿੱਤਾ। ਉਹ ਸਾਡੇ ਨਾਂ ਉੱਚੇ ਤੋਂ ਇਹਨਾਂ ਲੋਕਾਂ ਨੂੰ ਈਰਖਾਲੂ ਬਿਰਤੀ ਦੇ ਆ, ਇਹਨਾਂ ਨੂੰ ਈਰਖਾ ਹੁੰਦੀ ਹੈ ਤੇ ਸਾਡੇ ਖਿਲਾਫ ਬੋਲਦੇ ਆ। ਜੇ ਕਿਸੇ ਦਾ ਇਲਜ਼ਾਮ ਲਾਓ ਤਾਂ ਸਬੂਤ ਵੀ ਦਿਓ ਨਾ। ਗੱਲਾਂ ਨਾਲ ਤੁਸੀਂ, ਮੈਂ ਤੁਹਾਨੂੰ ਕਹਿ ਦਿਆਂ ਇਲਜ਼ਾਮ ਲਾ ਦਿਆਂ, ਪਰ ਮੈਨੂੰ ਸਬੂਤ ਚਾਹੀਦਾ, ਸਬੂਤ ਦੇਣ। ਇਹ ਇਹਨਾਂ ਲੋਕਾਂ ਦਾ ਸਿਰਫ ਕੰਮ ਹੈ ਪ- ਭੰਡੀ ਪ੍ਰਚਾਰ ਕਰਨਾ। ਸਿ- ਸਿੱਖ ਵਿਰੋਧੀ ਬੰਦੇ ਨੇ। ਅੱਜ ਚਲੋ ਇਹ- ਅੱਜ ਸਿੱਖ ਵਿਰੋਧੀ ਬੰਦੇ ਨਾਲ ਖੜੇ ਹੋ ਕੇ ਇਹ ਕੀ ਸਾਬਤ ਕਰਨਾ ਚਾਹੁੰਦੇ ਆ? ਇੱਕ ਸਿੱਖ ਦੀ ਪੱਗ ਲੱਥੀ ਏ, ਇੱਕ ਸਿੱਖ ਦੀ ਦਾੜ੍ਹੀ ਪੱਟੀ ਗਈ ਏ, ਉਹਦੇ ਨਾਲ ਖੜੇ ਹੋਣ ਦੀ ਬਜਾਏ ਦੂਸਰੇ ਪਾਸੇ ਜਾ ਖੜੇ ਹੋ ਜਾਣਾ, ਇੱਥੋਂ ਕੀ ਸਾਬਤ ਹੋ ਰਿਹਾ? ਸਿਰਫ ਸਿਰਫ ਇਹਨਾਂ ਸਿੱਖ ਤਾਲਮੇਲ ਕਮੇਟੀ ਦਾ ਵਿਰੋਧ ਕਰਨਾ, ਇਸ ਤੋਂ ਅੱਗੇ ਇਹਨਾਂ ਦੀ ਕੋਈ ਗੱਲ ਨਹੀਂ।
ਉਹਨਾਂ ਦਾ ਕਹਿਣਾ ਆ ਕਿ ਪਹਿਲਾਂ ਵੀ ਕਈ ਅਜਿਹੇ ਮੁੱਦੇ ਹੋਏ ਆ ਜਿਹਨਾਂ ਉੱਤੇ ਤੁਹਾਡੇ ਕੋਲੋਂ ਪੈਸੇ ਵੀ ਲਿੱਤੇ ਗਏ ਆ, ਤੇ ਤੁਸੀਂ ਇਸ ਤਰ੍ਹਾਂ ਦੀਆਂ ਚੀਜ਼ਾਂ ਦੇ ਵਿੱਚ ਅ, ਭੜਕਾਨਬਾਜ਼ੀ, ਭੜਕਾਉਣ ਬਿਆਓ- ਬਿਆਨਬਾਜ਼ੀ ਕਰਕੇ ਝੂਠੇ ਮੁਕੱਦਮੇ ਦਰਜ।
ਮੈਂ ਇਸੇ ਤੋਂ ਤੁਹਾਨੂੰ ਇੱਕ ਉਦਾਹਰਨ ਦੇਣਾ ਕਿ ਅ, ਬਾਜ਼ਾਰ ਸ਼ੇਖਾ 'ਚ ਇੱਕ ਗੁਰੂ ਘਰ 'ਚ ਇੱਕ ਬੇਅਦਬੀ ਹੋਈ ਸੀ। ਇੱਕ ਸਿੱਖ ਨੌਜਵਾਨ ਨੇ ਬੇਅਦਬੀ ਕੀਤੀ, ਉਹਨੂੰ ਅਸੀਂ ਚੱਕ ਕੇ ਉਹਦੇ ਪਰਚਾ ਕਰਾ ਕੇ ਅੰਦਰ ਕਰਾਤਾ। ਉਸ ਤੋਂ ਬਾਅਦ ਸ਼ਹਿਰ ਦੀਆਂ ਪੰਦਰਾਂ ਵੀਹ ਸਿੱਖ ਜਥੇਬੰਦੀਆਂ, ਜਿਹਦੇ ਗਾਬਾ ਸਾਹਿਬ, ਹਰਜੋਤ ਸਿੰਘ ਲੱਕੀ, ਹੋਰ ਸ਼ਹਿਰ ਦੀਆਂ ਧਾਰਮਿਕ ਜਥੇਬੰਦੀਆਂ ਆਈਆਂ ਵੀ ਇਹ ਬੰਦਾ ਮੈਂਟਲੀ ਤੌਰ ਤੇ ਠੀਕ ਨਹੀਂ, ਇਹਦੇ ਤੇ ਪਰਚਾ ਵਾਪਸ ਲਿਆ ਜਾਵੇ। ਉਹ ਅਸੀਂ ਲਿਖਤੀ ਕਿ ਅਸੀਂ ਵਾਪਸ ਨਹੀਂ ਲਿਆ ਸੀ, ਪੰਦਰਾਂ ਵੀਹ ਬੰਦਿਆਂ ਕੋਲ ਲਿਖਤੀ ਦੇ ਤੌਰ ਤੇ ਲਿਆ। ਉਸ ਤੋਂ ਬਾਅਦ ਅਸੀਂ ਸਿੱਖ ਸੰਗਤ ਦੇ ਵਿਚਾਰ ਕੀਤਾ ਤੇ ਅਸੀਂ ਪਤਾ ਕੀਤਾ ਬ- ਬੰਦਾ ਪ- ਅ, ਦਿਮਾਗੀ ਤੌਰ ਤੇ ਠੀਕ ਨਹੀਂ ਸੀਗਾ। ਜਦੋਂ ਠੀਕ ਨਹੀਂ ਸੀ, ਉਸ ਤੋਂ ਬਾਅਦ ਅਸੀਂ ਸਾਰਿਆਂ ਨੇ ਵਿਚਾਰ ਕਰਕੇ ਮੁਕੱਦਮਾ ਵਾਪਸ ਲੈ ਲਿਆ। ਹੁਣ ਇਹ ਕਹਿੰਦੇ ਪੈਸੇ ਖਾਧੇ, ਪੈਸੇ ਖਾਣ ਦਾ ਸਬੂਤ ਦੱਸੋ ਨਾ, ਬੰਦੇ ਕੋਲ ਜਾ ਕੇ ਪੁੱਛੋ। ਜਿੰ ਜਿੰਦੇ ਬੰਦੇ ਦੇ ਮੁਕੱਦਮਾ ਵਾਪਸ, ਉਹਦੇ ਕੋਲ ਪੁੱਛੋ ਮੈਨੂੰ ਚਵਾਨੀ ਦਿੱਤੀ ਕਿਸੇ ਨੂੰ। ਇੱਦਾਂ ਦੇ ਕਹਿ ਕੇ ਝੂਠੇ ਇਲਜ਼ਾਮ ਲਾਣੇ ਇਸ ਇਸ ਸਿੱਖ ਸਰੂਪ ਨੂੰ ਸ਼ੋਭਾ ਨਹੀਂ ਦਿੰਦੇ। ਕਿਰਪਾਨਾਂ ਪਾ ਕੇ, ਸ- ਸਿੱਖੀ ਸਰੂਪ ਧਾਰਨ ਕਰਕੇ ਜਦੋਂ ਝੂਠ ਬੋਲਾਂਗੇ ਤੇ ਗੁਰੂ ਦੀ ਦਰਗਾਹ ਵਿੱਚ ਜਵਾਬਦੇਹ ਹਾਂ।
ਪਰ ਸਰ, ਕੀ ਕਾਰਨ ਹੈ ਕਿ ਅ, ਇੱਕੋ ਤੁਹਾਡੇ ਨਾਲ ਦੇ ਤੁਹਾਡੇ ਸਾਥੀ ਹੀ ਦੋ ਪਾਰਟ ਹੁੰਦੇ ਹੋਏ ਨਜ਼ਰ ਆ ਰਹੇ ਆ?
ਸਾਡਾ ਉਹ ਸਾਥੀ ਹੈ ਹੀ ਨਹੀਂ ਗੇ। ਉਹ ਸ਼ੁਰੂ ਤੋਂ, ਅੱਜ ਤੋਂ ਦਸ ਸਾਲ ਪਹਿਲੇ ਵੀ ਸਾਡੇ ਵਿਰੋਧ 'ਚ ਖੜੇ, ਅੱਜ ਵੀ ਵਿਰੋਧ 'ਚ ਖੜੇ ਆ। ਉਹਨਾਂ ਦਾ ਕੰਮ ਸਿੱਖ ਤਾਲ ਕਮੇਟੀ ਦੀ ਲੱਤਾਂ ਖਿੱਚਣੀਆਂ, ਪਰ ਗੁਰੂ ਅਸੀਂ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ ਕਹਿਣਾ ਚਾਹੁੰਦੇ ਆ, ਅਸੀਂ ਸਿੱਖੀ ਲਈ ਕੰਮ ਕਰਦੇ ਰਹਾਂਗੇ। ਇਹੋ ਜਿਹੇ ਕੁ- ਮੈਂ ਸ਼ਬਦ ਮੇਰੇ ਕੋਲ ਨਿਕਲਣ ਲੱਗਾ ਸੀ, ਅਸੀਂ ਇਹੋ ਜਿਹੇ ਬੰਦੇ ਨੂੰ ਕੁਛ ਨਹੀਂ ਸਮਝਦੇ। ਅਸੀਂ ਆਪਣਾ ਸਿੱਖੀ ਲਈ ਕਾਰਜ ਹੁਣ ਵੀ ਕਰਦੇ ਹਾਂ, ਅੱਗੋਂ ਵੀ ਕਰਾਂਗੇ।
ਉੱਥੇ ਇੱਕ ਮਹਿਲਾ ਵੀ ਮੌਜੂਦ ਸੀ ਜਿਨ੍ਹਾਂ ਦਾ ਕਹਿਣਾ ਇਹ ਹੈ ਕਿ ਉਹਨਾਂ ਦੇ ਨਾਬਾਲਿਗ ਬੱਚਿਆਂ ਦੇ ਉੱਤੇ ਕੁਝ ਆਰੋਪ ਲਗਾਏ ਗਏ ਨੇ, ਜਿਸ ਤੋਂ ਬਾਅਦ ਉਹ ਤੁਹਾਡੇ ਕੋਲ ਵੀ ਪਹੁੰਚਦੀ ਹੈ, ਤੁਹਾਡੇ ਵੱਲੋਂ ਵੀ ਉਸ ਦੀ ਕੋਈ ਸੁਣਵਾਈ ਨਹੀਂ ਕੀਤੀ।
ਨਾ ਨਾ, ਸ- ਉਹਦੇ ਨਾਬਾਲਗ ਬੱਚੇ ਕਿੰਨੇ ਆਰੋਪ ਲਾਏ ਆ? ਅਸੀਂ ਕਿਸੇ ਨਾਮ ਸਾਡੇ ਸਿੱਖ ਬੱਚੇ ਬੰਦੇ ਦੀ ਉਹਨਾਂ ਦਾੜ੍ਹੀ ਪੱਟੀ, ਉਹਦੇ ਅਹ, ਕੀ ਨਾ ਗਾਤਰੇ ਤੋਂ ਹੱਥ ਪਾਇਆ, ਉਹਦੀ ਅਹ, ਕਮੀਜ਼ ਪਾੜੀ ਗਈ। ਅਸੀਂ ਉਸ ਬੰਦੇ ਚ ਆਏ ਹਾਂ।
ਇਹ ਪੁਰਾਣਾ ਮੁੱਦਾ ਕਿਸੇ ਅ, ਮੇਰੇ ਖਿਆਲ 'ਚ ਬਸਤੀਆਂ ਦਾ ਪੁਰਾਣਾ ਮੁੱਦਾ ਹੈ ਕਿ ਮਹਿਲਾ ਦਾ ਕਹਿਣਾ ਇਹ ਹੈ ਕਿ ਮੇਰੇ ਬੱਚਿਆਂ ਨੇ ਅ, ਨਾਲ ਦੀ ਕਿਸੇ ਔਰਤ ਦੇ ਨਾਲ
ਮੈਂ ਤੁਹਾਨੂੰ ਦੱਸਣਾ, ਇੱਧਰ ਜਿਹੜੇ ਬੰਦੇ ਅਸੀਂ ਸ਼ਹਿਰ ਚੋਂ ਜਿੰਨੇ ਮਰਜ਼ੀ ਇਕੱਠੇ ਕਰ ਲਓ, ਕੋਈ ਸਬੂਤ ਤੋਂ ਬਿਨਾਂ ਗੱਲ, ਤੁਸੀਂ ਪੱਤਰਕਾਰ ਹੋ, ਸਬੂਤ ਤੋਂ ਬਿਨਾਂ ਇਹੋ ਜਿਹੀ ਗੱਲ ਬੰਦੇ ਦੀ ਗੱਲ ਸੁਣਨੀ ਵੀ ਨਹੀਂ ਚਾਹੀਦੀ, ਗਲਤ ਹੈਗੀ। ਸਬੂਤ ਦਿੱਤਾ ਤੁਹਾਨੂੰ ਕੋਈ? ਜੇ ਨਹੀਂ ਸਬੂਤ ਤਾਂ ਇਸ ਨੂੰ ਕਿੱਦਾਂ ਮੰਨ ਲਾਂਗੇ?
ਤੁਸੀਂ ਉਨ- ਉਹਨਾਂ ਦੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜਾ ਵੱਲੋਂ ਤੁਹਾਡੇ ਤੇ ਇਲਜ਼ਾਮ ਲਗਾਏ ਗਏ ਨੇ, ਲਗਾਤਾਰ ਤੁਹਾਡੇ ਉੱਤੇ ਪ੍ਰੈਸ ਕਾਨਫਰੰਸ ਵਿੱਚ ਤੁਹਾਡਾ ਨਾਮ ਲੈ ਕੇ ਬਕਾਇਦਾ ਤੁਹਾਡੇ ਉੱਤੇ ਨਾਮ?
ਗੁਰਬਾਣੀ ਦੇ ਇੱਕ ਸ਼ਬਦ ਹੈ, ਮੂਰਖੇ ਨਾਲ ਨਾ ਲੁਝੀਏ। ਜਿਹੜਾ ਬੰਦਾ ਮੂਰਖ ਹੁੰਦਾ ਨਾ, ਬਹਿਸ ਨਹੀਂ ਕਰਨੀ ਚਾਹੀਦੀ। ਸਾਡੇ ਸੀ ਦੂਰੋਂ ਹੀ ਤੋਬਾ ਜੋ ਉਹਨੂੰ ਕਹਿੰਦਾ ਜੀ ਸਦਕੇ ਹੋਰ ਇਲਜ਼ਾਮ ਲਾ ਲਓ, ਪਰ ਸਬੂਤ ਤੋਂ ਬਿਨਾਂ ਇਲਜ਼ਾਮ ਨਾ ਲਾਓ। ਕਿਸੇ ਲੋਕ ਲੋਕ ਕਚਹਿਰੀ ਤੇ ਗੁਰੂ ਦੀ ਕਚਹਿਰੀ ਝੂਠੇ ਪਾਓਗੇ।
ਸੋ ਬਿਲਕੁਲ ਇਹਨਾਂ ਇਹ ਮੇਰੇ ਨਾਲ ਸੀ, ਇਹ ਕੱਟ ਕਰ ਦਿਓ, ਠੀਕ ਹੈ, ਅਬ ਜਲਦੀ ਵਿੱਚ ਪਾਣਾ। ਹਾਂਜੀ ਸਰ, ਲਗਾਤਾਰ ਸਿੱਖ ਤਾਲਮੇਲ ਕਮੇਟੀ ਦੇ ਬਾਰੇ ਬਿਆਨਬਾਜ਼ੀ ਕਰਦੇ ਹੋਏ ਨਜ਼ਰ ਆਏ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੰਮੇ ਅਰਸੇ ਤੋਂ ਸਿੱਖ ਤਾਲਮੇਲ ਕਮੇਟੀ ਸਮਾਜਿਕ ਕੰਮ, ਆਪਣੇ ਧਰਮ ਦੀ ਪਹਿਰੇਦਾਰੀ ਕਰਦੀ ਆ ਰਹੀ ਹੈ। ਕੁਛ ਬੰਦਿਆਂ ਨੂੰ ਸ਼ਾਇਦ ਉਹਨੂੰ ਸਾਡਾ ਕੰਮ ਪਸੰਦ ਨਹੀਂ ਹੈ, ਕਿਉਂਕਿ ਉਹਨਾਂ ਦੀ ਰੋਜੀ ਰੋਟੀ ਬੰਦ ਹੋ ਗਈ ਹੈ। ਉਹ- ਕਿਉਂਕਿ ਜਲੰਧਰ ਸ਼ਹਿਰ 'ਚ ਕੋਈ ਮੁੱਦਾ ਹੋਵੇ, ਉਹ ਸਿੱਖ ਤਾਲਮੇਲ ਕਮੇਟੀ ਕੋਲ ਆਉਂਦਾ ਵਾ। ਅਸੀਂ ਨਿਰਪੱਖ ਜਾਂਚ ਕਰਾ ਕੇ ਜਾਂ ਐਡਮਿਨਿਸਟ੍ਰੇਸ਼ਨ ਨੂੰ ਕਹਿ ਕੇ, ਕਿਉਂਕਿ ਉਹ ਪੁਲਿਸ ਵਾਲੇ ਸਾਡੇ ਘਰ ਦੇ ਬੰਦੇ ਨਹੀਂ ਹੈਗੇ, ਅਸੀਂ ਬੇਨਤੀ ਕਰਦੇ ਹਾਂ ਕਿ ਇਹਦੀ ਸੱਚਾਈ ਲੱਭੀ ਜਾਵੇ, ਸੱਚਾਈ ਤੇ ਪਹਿਰਾ ਦਿੱਤਾ ਜਾਵੇ। ਤੁਸੀਂ ਹੁਣੇ ਪਰਦੇਸੀ ਸਾਹਿਬ ਨੂੰ ਸਵਾਲ ਕਰਦੇ ਪਏ ਸੀ ਕਿ ਹਾਂਜੀ, ਤੁਸੀਂ ਝੂਠੇ ਪਰਚੇ ਦਰਜ ਕਰਾਉਂਦੇ ਹੋ। ਜਿਹੜੀ ਐਫ I R the copy ਉਹ ਸਾਡੇ ਘਰ ਨਹੀਂ ਪਈ ਹੈਗੀ, ਉਹ ਪ੍ਰਸ਼ਾਸਨ ਦੇ ਕੋਲ ਹੈ। ਉੱਥੇ ਐਡਮਿਨਿਸਟ੍ਰੇਸ਼ਨ ਚੰਡੀਗੜ੍ਹ ਜਾਂ ਡੀਜੀਪੀ ਉਹਦੇ ਅੰਡਰ ਕਮੇਟੀ ਕੰਮ ਕਰਦੀ ਹੈ, ਉਹ ਪਰਚੇ ਦਰਜ ਕਰਦੇ ਆ। ਉਹਨਾਂ ਨੇ ਇਨਕੁਆਇਰੀ ਕਰਕੇ ਪਰਚੇ ਦਰਜ ਕਰਦੇ ਆ, ਕੋਈ ਇਹ ਨਹੀਂ ਕਿ ਫੇਕ ਪਰਚੇ ਦਰਜ ਕਰਦੇ ਪਏ ਆ। ਤੁਸੀਂ ਸਿੱਧਾ ਇਲਜ਼ਾਮ ਪ੍ਰਸ਼ਾਸਨ ਤੇ ਲਾ ਰਹੇ ਹੋ ਕਿ ਜੇ ਫੇਕ ਪਰਚੇ ਵਾਰਤਾ।
ਇਲਜ਼ਾਮ ਮੈਂ ਨਹੀਂ ਲਗਾ ਰਹੀ ਸਰ, ਪ੍ਰੈਸ
ਉਹਨੇ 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 ਗੱਲ ਕਰ ਰਿਹਾ ਵਾਂ। ਉਹ ਉਹ ਕਹਿੰਦੇ fake F I F I ਹੁੰਦੀ ਹੈ। ਜਿਹੜੇ ਇਹ ਸਿੱਖਾਂ ਇਹ ਜਿਹੜੇ ਬੰਦਿਆਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਵਿੱਚ ਜਿਹੜੇ ਮੇਰੇ ਵੀਰ ਬੈਠੇ ਆ ਨਿਹੰਗ ਜਥੇਬੰਦੀਆਂ ਵੱਲੋਂ, ਸ਼ਾਇਦ ਉਹਨਾਂ ਨੂੰ ਅਸਲੀਅਤ ਗੱਲ ਦਾ ਨਹੀਂ ਪਤਾ ਕਿ ਇੱਥੇ ਜਿਹੜਾ ਝਗੜਾ ਹੋਇਆ ਵਾ, ਉਹ ਇੱਕ ਸਿੱਖ ਵੀਰ ਦੀ ਦਾੜ੍ਹੀ ਪੱਟੀ ਗਈ ਹੈ, ਜੋ ਇੱਕ ਵੀਡੀਓ ਵਿੱਚ ਨਹੀਂ ਆਈ। ਉਸ ਤੋਂ ਬਾਅਦ ਜੋ ਮ- ਮ- ਬੀਬੀ ਨੇ ਕੀਤਾ ਵਾ, ਉਹ ਸਾਰਾ ਸਾਹਮਣੇ ਆ ਗਿਆ ਕਿ ਇਹ ਇਹ ਗੱਲ ਹੋ ਸਕਦੀ ਕਿ ਮੰਨ ਲਓ ਜੇ ਪ- ਜਿਹਦੀ ਵੀਡੀਓ ਨਹੀਂ ਬਣੀ, ਉਹਨਾਂ ਦਾ ਧੱਕਾ ਨਹੀਂ ਹੋਇਆ ਕੋਈ। ਜੇ ਜਨਾਨੀ ਕਿਸੇ ਨੂੰ ਐਗਰੈਸਿਵ ਕਰੇਗੀ, ਜਨਾਨੀ ਧੱਕਾ ਕਰੇਗੀ, ਉਹ ਆਪਣਾ ਬਚਾਅ ਤੇ ਕਰੇਗਾ ਹੀ ਨਾ ਬੰਦਾ। ਉਹ ਉਹ ਆਪਣੇ ਬਚਾਅ ਕਰਕੇ ਉਹ ਜ- ਉਸ ਉਹ ਹੋਇਆ ਕੰਮ। ਜੋ ਉਸ ਤੋਂ ਪਹਿਲਾਂ ਹੋਇਆ ਵਾ, ਉਹ ਲੋਕਾਂ ਨੂੰ ਅਸੀਂ ਜਾ ਕੇ ਪ- ਦੱਸਿਆ ਵਾ ਪ੍ਰਸ਼ਾਸਨ ਨੂੰ ਕਿ ਜੋ ਉਸ ਤੋਂ ਪਹਿਲਾਂ ਹੋਇਆ ਵਾ, ਉਹ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਉਹਨਾਂ ਦਾ ਕਹਿਣਾ ਇਹ ਹੈ ਕਿ ਜੇਕਰ ਗਲਤੀ ਹੋਈ ਆ, ਜੇ ਜੇਕਰ ਮੈਂ ਕੁਝ ਗਲਤ ਕੀਤਾ, ਬਾਅਦ ਦੇ ਵਿੱਚ ਮੇਰੇ ਤੋਂ ਮਾਫੀ ਕਿਉਂ ਮੰਗੀ ਜਾ ਰਹੀ ਆ? ਉਸ ਜਗ੍ਹਾ ਦੇ ਉੱਤੇ ਕਈ ਲੋਕਾਂ ਵੱਲੋਂ ਮੇਰੇ ਤੋਂ ਮਾਫੀ ਮੰਗੀ ਗਈ ਆ ਕਿ ਇਸ- ਇਸ ਗੱਲ ਨੂੰ ਛੱਡੋ, ਮਾਫ ਕਰੋ, ਚਲੋ।
ਮਾਫ ਕਰੋ, ਜਿਹੜਾ ਬੰਦਾ ਕਈ ਨਹੀਂ ਲੜਿਆ ਨਹੀਂ ਲੜਿਆ ਹੋ ਸਕਦਾ ਉਹਨੇ ਕੋਈ ਗੱਲ ਕੀਤੀ ਹੋਵੇ, ਇਹੋ ਜਿਹੀ ਗੱਲ ਕੀਤੀ ਹੋਵੇ, ਸਾ- ਮੈਂ ਮੌਕੇ ਤੇ ਨਹੀਂ ਸੀਗਾ, ਹੋ ਸਕਦਾ ਉਹਨੇ ਕੋਈ ਇਹੋ ਜਿਹੀ ਗੱਲ ਕੀਤੀ ਹੋਵੇ, ਚੱਲ ਝਗੜਾ ਨਾ ਹੋਵੇ। ਪਰ ਕੋਈ ਜ- ਜਿਹੜੇ ਬੰਦੇ ਨੇ ਧੰਦਾ ਬਣਾ ਲਿਆ, ਜਿਨ੍ਹਾਂ ਨੇ ਕੱਲ੍ਹ ਪ੍ਰੈਸ ਕਾਨਫਰੰਸ ਕੀਤੀਆਂ, ਉਹਨਾਂ ਦਾ ਧੰਦਾ ਹੀ ਇਹ ਹੈ ਕਿ ਪਹਿਲਾਂ ਸ- ਗੱਲ ਵਾ- ਵਾ- ਚੁਕਾ ਕੇ ਬਾਅਦ 'ਚ ਪੈਸੇ ਲੈ ਕੇ ਫੈਸਲਾ ਕਰ ਲਓ, ਕਿਉਂਕਿ ਇਹ ਇਹ ਕੰਮ ਇਹ ਡੀਲਿੰਗ ਕਰਦੇ ਆ। ਅਸੀਂ ਇਹੋ ਜਿਹੇ ਕੰਮ ਨਹੀਂ ਕਰਦੇ ਹੈਗੇ। ਅਸੀਂ ਸਿਰਫ ਅ- ਆਪਣੇ ਸਿੱਖੀ ਹੱਕ 'ਤੇ ਖੜ੍ਹੇ ਹਾਂ। ਜਿਹੜੇ ਉੱਥੇ ਨਿਹੰਗ ਜਥੇਬੰਦੀਆਂ ਮੇਰੇ ਵੀਰ ਭਰਾ ਬੈਠੇ ਆ, ਸ਼ਾਇਦ ਉਹਨਾਂ ਨੂੰ ਅਸਲੀਅਤ ਨਹੀਂ ਪਤਾ। ਜਿਹੜੇ ਉੱਥੇ ਬੰਦੇ ਜਿਹੜੇ ਸਾਡੇ ਸਿੱਖ ਤਾਲਮੇਲ ਕਮੇਟੀ ਦੇ ਖਿਲਾਫ ਬੋਲਦੇ ਪਏ ਆ, ਉਹਨਾਂ ਨੂੰ ਤੁਸੀਂ ਜਾ ਕੇ ਸਵਾਲ ਕਰੋ ਕਿ ਤੁਹਾਡੀ ਸਿੱਖ ਕੌਮ ਨੂੰ ਜਾਂ ਜਲੰਧਰ ਨੂੰ ਕੀ ਦੇਣ ਹੈ, ਤੁਸੀਂ ਕਿਹੜੇ ਸਿੱਖ ਦੇ ਹੱਕ 'ਚ ਖਲੋਤੇ ਹੋ? ਰਹੀ ਗੱਲ, ਤੁਸੀਂ ਹੁਣ ਇੱਕ ਸਵਾਲ ਪਰਦੇਸੀ ਸਾਹਿਬ ਨੂੰ ਕਰਦੇ ਪਏ ਸੀਗੇ, ਨਾਬਾਲਗ ਬੱਚੇ ਨਾਬਾਲਗ ਬੱਚੇ ਜਦੋਂ ਕਿਸੇ ਬੰਦੇ ਦੀ ਸਿੱਖਾਂ ਦੀ ਕੇਸਾਂ ਦੀ ਬੇਅਦਬੀ ਕਰਨਗੇ, ਕਕਾਰਾਂ ਦੀ ਬੇਅਦਬੀ ਕਰਨਗੇ, ਜਿਹੜੀ ਉਹ ਸਰਦਾਰ ਅੰਮ੍ਰਿਤਧਾਰੀ ਬੰਦੇ ਨੂੰ ਕੁੱਟਿਆ ਗਿਆ ਵਾ, ਉਹਦਾ ਬੁਰਾ ਹਾਲ ਕੀਤਾ ਰਾਤ ਦੇ ਗਿਆਰਾਂ ਵਜੇ ਵੜ ਕੇ, ਕਿਸੇ ਦੇ ਘਰ ਵੜ ਕੇ, ਉਹ ਬੰਦਾ ਅੱਗੋਂ ਕੀ ਕਰੇਗਾ? ਅਸੀਂ ਕਿਸੇ ਨੂੰ ਵੀ ਕਕਾਰਾਂ ਦੀ ਬੇਅਦਬੀ ਕਰਨ, ਚਾਹੇ ਉਹ ਸਿੱਖ ਪਰਿਵਾਰ ਚੋਂ ਕਿਉਂ ਨਾ ਹੋਵੇ, ਅਸੀਂ ਕਿਸੇ ਨੂੰ ਕਕਾਰਾਂ ਦੀ ਬੇਅਦਬੀ ਕਰਨ ਵਾਸਤੇ ਜਾਂ ਦਸਤਾਰ ਦੀ ਬੇਅਦਬੀ ਕਰਨ ਦੀ ਆਗਿਆ ਨਹੀਂ ਦੇਵਾਂਗੇ। ਅਸੀਂ ਉਹਦੇ ਹਮੇ- ਹਮੇਸ਼ਾ ਉਹਦੇ ਨਾਲ- ਉਹਦੇ ਜਿਹੜੇ ਬੰਦੇ ਦੇ ਬੇ- ਬੇਅਦਬੀ ਜਿਹਦੀ ਬੇਅਦਬੀ ਹੋਈ ਹੈ, ਉਹਦੇ ਹੱਕ 'ਚ ਖਲੋਵਾਂਗੇ, ਹਮੇਸ਼ਾ ਖਲੋਵਾਂਗੇ ਤੇ ਖਲੋਤੇ ਰਵਾਂਗੇ।
ਪਰ ਜਿਹੜੀ ਇਹ ਗੱਲ ਕਹੀ ਜਾ ਰਹੀ ਹੈ ਕਿ ਇੱਕ ਸਮਝਦਾਰੀ ਦੇ ਤੌਰ ਤੇ ਤੁਹਾਨੂੰ ਇਸ ਗੱਲ ਨੂੰ ਸੁਲਝਾ ਕੇ ਹੱਲ ਕਰਾਉਣਾ ਚਾਹੀਦਾ ਸੀ, ਇਹ ਵੀ ਤੁਹਾਡੇ ਬਾਰੇ ਗੱਲ ਕਹੀ ਉਹਨਾਂ ਨੇ ਕਿ ਤੁਸੀਂ ਇਸ ਮੁੱਦੇ ਨੂੰ ਭੜਕਾਇਆ।
ਉਹਨਾਂ ਦੇ ਕਮੇਟੀ ਦੇ ਜਿਹੜੇ ਮਹੱਲੇ ਦੇ ਬੰਦੇ ਆ, ਉਹ ਸ- ਅਸੀਂ ਅਸੀਂ ਤਾਂ ਚੱਲ ਕੇ ਨਹੀਂ ਗਏ ਉੱਥੇ, ਉਹਨਾਂ ਦੇ ਮਹੱਲੇਦਾਰ ਬੰਦੇ ਆਏ ਆ, ਉਹ ਮਹੱਲੇ ਦੇ ਬੰਦੇ ਗੱਲ ਕਰਨ, ਹਾਂ ਜੀ ਕਿਉਂ ਨਾਲ ਆਏ ਹੋ? ਸਾਡੇ ਕੋਲ ਮ- ਮੁੱਦਾ ਲੈ ਕੇ ਆਏ ਆ ਉਹ ਕਿ ਸਾਡੀ ਸੁਣਵਾਈ ਨਹੀਂ ਹੁੰਦੀ ਪਈ ਜੀ, ਸਾਡੇ ਸਿੱਖ ਨਾਲ ਧੱਕਾ ਹੋ ਗਿਆ, ਸਾਡੇ ਕੇਸ ਪੁੱਟੇ ਗਏ। ਜਦੋਂ ਕੇਸਾਂ ਦੀ ਬੇਅਦਬੀ ਗੱਲ ਹੋਣੀ ਹੈ, ਅਸੀਂ ਨਾਲ ਖਲੋਣਾ ਹੀ ਖਲੋਣਾ ਜੀ, ਚਾਹੇ ਉਹ ਗੁਆਂਢੀ ਹੋ ਜਾਂ ਕੋਈ ਹੋ, ਜਾਂ ਮਹੱਲੇ ਦੇ ਤੁਹਾਡਾ ਭਾਈਚਾਰਾ ਹੋਆ, ਫਿਰ ਤੁਸੀਂ ਆਪਣੇ ਘਰ ਰਹੋ। ਜਿਹੜਾ ਬੰਦਾ ਸਾਡੇ ਕੋਲ ਲੈ ਕੇ ਪਹੁੰਚੇ, ਉਹਨੂੰ ਪੁੱਛੋ ਤੂੰ ਸਾਡੇ ਕੋਲ ਲੈ ਕੇ ਕਿਉਂ ਪਹੁੰਚੇ ਸੀ ਇਸ ਨੂੰ। ਉਹ ਆਪਣੇ ਮੁੱਦੇ ਉਹ ਉਸ ਭਾਈਚਾਰੇ ਨਾਲ ਗੱਲ ਕਰਨ, ਉਹਨਾਂ ਤੋਂ ਉਹਨਾਂ ਸਾਰੇ ਭਾਈ ਇੱਕ ਮਿੰਟ ਹੈਗੇ ਆ। ਸਿੱਖ ਤਾਲਮੇਲ ਕਮੇਟੀ ਵੱਲੋਂ ਪਰਚਾ ਦਰਜ ਨਹੀਂ ਹੈਗਾ, ਪਰਚਾ ਤੇ ਪਾਰਟੀ ਵੱਲੋਂ ਦਰਜ ਆ ਜਿਹਨੇ ਅਹ, ਜਿਹਨਾਂ ਬੇਅਦਬੀ ਹੋਈ ਹੈ। ਅਸੀਂ ਵੀ ਉਹਦੀ ਉਹਦੀ ਕਾ- ਇਹ ਪ੍ਰਸ਼ਾਸਨ ਨੂੰ ਕਿਹਾ ਵਾ ਕਿ ਹਾਂਜੀ ਜਿਹਨਾਂ ਧੱਕਾ ਹੋਇਆ ਵਾ, ਬੇਨਤੀ ਕੀਤੀ ਹੈ ਕਿ ਇਹਦੀ ਸੁਣਵਾਈ ਕੀਤੀ ਜਾਵੇ। ਉਹ ਪੂਰੀ ਪੁਲਿਸ ਇਨਕੁਆਇਰੀ ਕਰਕੇ ਤਾਂ ਹੀ ਪਰਚਾ ਦਰਜ ਕਰਦੀ ਹੈ ਜੀ, ਉੱਦਾਂ ਨਹੀਂ ਕਰਦੀ।
ਸੋ ਬਿਲਕੁਲ ਇਹ ਮੇਰੇ ਇਸ ਨਾਲ ਸਨ ਸਿੱਖ ਤਾਲਮੇਲ ਕਮੇਟੀ ਦੇ ਆਗੂ, ਜਿਹਨਾਂ ਦਾ ਕਹਿਣਾ ਇਹ ਹੈ ਕਿ ਜੇਕਰ ਅ, ਜਲੰਧਰ ਦੇ ਵਿੱਚ ਸਿੱਖ ਭਾਵਨਾਵਾਂ ਨੂੰ ਆਹਤ ਕੀਤਾ ਜਾਏਗਾ ਤੇ ਉਹਨਾਂ ਵੱਲੋਂ ਆਵਾਜ਼ ਜ਼ਰੂਰ ਚੱਕੀ ਜਾਏਗੀ। ਕੈਮਰਾ ਪਰਸਨ ਓਮ ਦੇ ਨਾਲ ਭਾਵਨਾ, ਜਲੰਧਰ।